ਸਵਾਗਤ ਹੈ ਤੁਹਾਡਾ ਆਪਣੇ ਚੈਨਲ PANJABSINGH ਤੇ। ਅੱਜ ਜਿਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰਾਂਗੇ, ਬਾਰਾਂ ਮਿਸਲਾਂ ਵਿੱਚੋਂ ਸਭ ਤੋਂ ਪਹਿਲਾਂ ਹੋਈ ਸਥਾਪਿਤ ਮਿਸਲ ਬਾਰੇ, ਜਾਣੀ ਕਿ ਫੈਜਲਪੁਰੀਆ ਮਿਸਲ ਬਾਰੇ। ਸੋ ਕੌਣ ਸੀ ਇਸ ਫੈਜਲਪੁਰੀਆ ਮਿਸਲ ਦੇ ਸੰਸਥਾਪਕ, ਉਹਨਾਂ ਬਾਰੇ ਸਾਰੀ ਸਾਂਝ ਪਾਵਾਂਗੇ ਤੁਹਾਡੇ ਨਾਲ। ਫੈਜਲਪੁਰੀਆ ਮਿਸਲ ਸਾਰੀਆਂ ਮਿਸਲਾਂ ਤੋਂ ਪਹਿਲਾਂ ਸਥਾਪਿਤ ਹੋਈ। NAWABKAPURSINGH ਇਸ ਮਿਸਲ ਦੇ ਸੰਸਥਾਪਕ ਸੀ। ਉਸ ਨੇ ਸਭ ਤੋਂ ਪਹਿਲਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਨੇੜੇ ਫੈਜਲਪੁਰ ਨਾਂ ਦੇ ਪਿੰਡ ਤੇ ਕਬਜ਼ਾ ਕਰ ਲਿਆ। ਇਸ ਪਿੰਡ ਦਾ ਨਾਂ ਸਿੰਘਪੁਰ ਰੱਖ ਦਿੱਤਾ ਗਿਆ। ਇਸ ਤਰ੍ਹਾਂ ਇਸ ਮਿਸਲ ਦਾ ਨਾਂ ਵੀ ਫੈਜਲਪੁਰੀਆ ਜਾਂ ਸਿੰਘਪੁਰੀਆ ਪੈ ਗਿਆ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸ਼ਹੀਦ ਹੋਏ, ਉਸ ਵੇਲੇ ਕਪੂਰ ਸਿੰਘ ਜੀ ਗਿਆਰਾਂ ਸਾਲ ਦੇ ਬਾਲਕ ਸਨ, ਪਰ ਉਹਨਾਂ ਅੰਦਰ ਧਾਰਮਿਕ ਜੋਸ਼ ਅਤੇ ਸਿੱਖੀ ਜਜ਼ਬਾ ਕੁੱਟ-ਕੁੱਟ ਕੇ ਭਰਿਆ ਹੋਇਆ ਸੀ। ਉਹ ਬਚਪਨ ਤੋਂ ਹੀ ਬਹਾਦਰ ਅਤੇ ਨਿਡਰ ਸਨ ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਕਪੂਰ ਸਿੰਘ ਸਿੱਖਾਂ ਦੇ ਸਭ ਤੋਂ ਵੱਡੇ ਨੇਤਾ ਸਨ। ਉਹਨਾਂ ਨੇ ਮੁਗਲਾਂ ਵਿਰੁੱਧ ਸਿੱਖਾਂ ਰਾਹੀਂ ਕੀਤੀਆਂ ਗਈਆਂ ਲੜਾਈਆਂ ਵਿੱਚ ਪ੍ਰਮੁੱਖ ਭਾਗ ਲਿਆ ਸੀ ਤੇ ਸਤਾਰਾਂ ਸੌ ਤੇਤੀ ਈਸਵੀ ਵਿੱਚ ਉਹਨਾਂ ਨੇ ਪੰਜਾਬ ਤੇ ਮੁਗਲ ਸੂਬੇਦਾਰ ਜ਼ਕਰੀਆ ਖਾਂ ਤੋਂ ਨਵਾਬ ਦਾ ਅਹੁਦਾ ਤੇ ਲੱਖ ਰੁਪਇਆ ਸਾਲਾਨਾ ਆਮਦਨ ਵਾਲੀ ਜਗੀਰ ਪ੍ਰਾਪਤ ਕੀਤੀ। ਉਸ ਸਮੇਂ ਤੋਂ ਹੀ ਇਹਨਾਂ ਦਾ ਨਾਮ NAWABKAPURSINGH ਪੈ ਗਿਆ। NAWABKAPURSINGH ਇੱਕ ਯੋਗ ਸੰਗਠਨਕਰਤਾ ਸਨ ਤੇ ਸਤਾਰਾਂ ਸੌ ਚੌਂਤੀ ਈਸਵੀ ਵਿੱਚ ਉਹਨਾਂ ਨੇ ਸਿੱਖਾਂ ਦੇ ਬੁੱਢਾ ਦਲ ਅਤੇ ਤਰਨਾ ਦਲ ਨਾਂ ਦੇ ਦੋ ਦਲ ਬਣਾਏ। ਉਹਨਾਂ ਨੇ ਬੜੀ ਯੋਗਤਾ ਤੇ ਸਿਆਣਪ ਨਾਲ ਇਹਨਾਂ ਦੋਵਾਂ ਦਲਾਂ ਦੀ ਅਗਵਾਈ ਕੀਤੀ ਤੇ ਸਤਾਰਾਂ ਸੌ ਅੜਤਾਲੀ ਈਸਵੀ ਵਿੱਚ ਉਹਨਾਂ ਨੇ ਸਿੱਖਾਂ ਦੇ ਪੈਂਹਠ ਜੱਥਿਆਂ ਨੂੰ ਸੰਗਠਿਤ ਕਰਕੇ ਗਿਆਰਾਂ ਸ਼ਕਤੀਸ਼ਾਲੀ ਜੱਥੇ ਬਣਾਏ, ਜਿਨ੍ਹਾਂ ਨੂੰ ਦਲ ਖਾਲਸਾ ਕਿਹਾ ਜਾਣ ਲੱਗਾ। ਤੇ NAWABKAPURSINGH ਅਤੇ ਉਹਨਾਂ ਦੇ ਸਿੱਖਾਂ ਨੇ ਲਖਪਤ ਰਾਏ ਨਾਲ ਮਿਲ ਕੇ ਮਾਲਵਾ ਦੇ ਹਿੰਦੂ ਸੂਬੇਦਾਰ, ਜੋ ਕਿ ਲਾਹੌਰ ਵਿੱਚ ਮੁਗਲ ਰਾਜ ਵਿੱਚ ਸ਼ਾਮਲ ਸੀ, ਉਹਨਾਂ ਨੂੰ ਹਰਾਇਆ ਅਤੇ ਮਾਲਵਾ ਤੇ ਕਬਜ਼ਾ ਕਰ ਲਿਆ। ਉਹਨਾਂ ਨੇ ਸਰਹੰਦ ਤੇ ਵੀ ਹਮਲਾ ਕੀਤਾ ਅਤੇ ਉੱਥੋਂ ਦੇ ਮੁਗਲ ਗਵਰਨਰ ਨੂੰ ਹਰਾ ਦਿੱਤਾ। ਤੇ ਅੰਮ੍ਰਿਤਸਰ ਵਾਪਸ ਆਉਂਦੇ ਸਮੇਂ ਸਤਾਰਾਂ ਸੌ ਛੱਤੀ ਵਿੱਚ ਲਖਪਤ ਰਾਏ ਨਾਲ ਮਿਲ ਕੇ ਦੋ ਮੁਗਲ ਫੌਜਦਾਰ ਜਮਾਲ ਖਾਨ ਅਤੇ ਤੋਤਰ ਖਾਨ ਨੂੰ ਮਾਰ ਦਿੱਤਾ। ਬਿਰਧ ਹੋ ਜਾਣ ਕਾਰਨ NAWABKAPURSINGH ਨੇ ਜੱਸਾ ਸਿੰਘ ਆਹਲੂਵਾਲੀਆ ਨੂੰ ਇਸ ਨਵੇਂ ਸੰਗਠਨ ਦਾ ਪ੍ਰਧਾਨ ਸੈਨਾਪਤੀ ਨਿਯੁਕਤ ਕੀਤਾ। NAWABKAPURSINGH ਇੱਕ ਯੋਗ ਸੈਨਿਕ ਨੇਤਾ ਹੋਣ ਦੇ ਨਾਲ-ਨਾਲ ਉਤਸ਼ਾਹੀ ਧਰਮ ਪ੍ਰਚਾਰਕ ਵੀ ਸਨ।
ਸਤਾਰਾਂ ਸੌ ਤਰਵੰਜਾ ਈਸਵੀ ਵਿੱਚ ਅੰਮ੍ਰਿਤਸਰ ਵਿੱਚ ਇਸ ਮਹਾਨ ਨੇਤਾ ਦੀ ਮੌਤ ਹੋ ਗਈ। ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦਾ ਭਤੀਜਾ ਖੁਸ਼ਹਾਲ ਸਿੰਘ ਫੈਜਲਪੁਰੀਆ ਮਿਸਲ ਦਾ ਨਵਾਂ ਸਰਦਾਰ ਬਣਾਇਆ ਗਿਆ। ਉਸਨੇ ਜਲੰਧਰ, ਪੱਟੀ, ਨੂਰਪੁਰ, ਬਹਿਰਾਮਪੁਰ ਆਦਿ ਇਲਾਕਿਆਂ ਨੂੰ ਆਪਣੀ ਮਿਸਲ ਵਿੱਚ ਸ਼ਾਮਲ ਕੀਤਾ ਤੇ ਸਤਾਰਾਂ ਸੌ ਤਰੇਹਠ ਈਸਵੀ ਵਿੱਚ ਉਸਨੇ ਸਰਹੰਦ ਦੇ ਸੂਬੇਦਾਰ ਜੈਨ ਖਾਨ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਸੀ ਤੇ ਸਤਾਰਾਂ ਸੌ ਪਚਾਨਵੇਂ ਵਿੱਚ ਖੁਸ਼ਹਾਲ ਸਿੰਘ ਦੀ ਮੌਤ ਹੋ ਗਈ ਸੀ। ਉਸ ਦੀ ਮੌਤ ਤੋਂ ਬਾਅਦ ਉਸ ਦਾ ਪੁੱਤਰ ਬੁੱਧ ਸਿੰਘ ਫੈਜਲਪੁਰੀਆ ਮਿਸਲ ਦਾ ਸਰਦਾਰ ਬਣਿਆ, ਪਰ ਉਹ ਇੱਕ ਅਯੋਗ ਸ਼ਾਸਕ ਸਿੱਧ ਹੋਇਆ ਤੇ ਉਸ ਤੋਂ ਬਾਅਦ ਇਸ ਮਿਸਲ ਦਾ ਪਤਨ ਹੋਣਾ ਸ਼ੁਰੂ ਹੋ ਗਿਆ ਤੇ ਅਠਾਰਾਂ ਸੌ ਸੋਲਾਂ ਈਸਵੀ ਵਿੱਚ ਇਸ ਮਿਸਲ ਦੇ ਅਧੀਨ ਆਉਂਦੇ ਸਾਰੇ ਇਲਾਕੇ ਮੁਗਲਾਂ ਨੇ ਆਪਣੇ ਰਾਜ ਦੇ ਅਧੀਨ ਕਰ ਲਏ। ਸੋ ਇਹ ਸੀ ਸਿੱਖਾਂ ਦੀਆਂ ਬਾਰਾਂ ਮਿਸਲਾਂ ਵਿੱਚੋਂ ਜੋ ਪਹਿਲੀ ਮਿਸਲ ਸਥਾਪਿਤ ਕੀਤੀ ਗਈ ਸੀ, ਫੈਜਲਪੁਰੀਆ ਮਿਸਲ ਦਾ ਇਤਿਹਾਸ। ਤੋਂ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਹ ਵੀਡੀਓ ਆਪਣੇ ਬੱਚਿਆਂ ਤੱਕ ਜ਼ਰੂਰ ਪਹੁੰਚਾਓ ਤਾਂ ਜੋ ਉਹਨਾਂ ਨੂੰ ਆਪਣੇ ਪੰਜਾਬ ਬਾਰੇ, ਆਪਣੇ ਗੁਰੂਆਂ ਬਾਰੇ, ਆਪਣੇ ਪੀਰਾਂ ਬਾਰੇ ਪਤਾ ਲੱਗ ਸਕੇ। ਸੋ ਤਦ ਤੱਕ ਲਈ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।